ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤੇ ਬਹੁਤ ਹੀ ਸਰਲ ਤਰੀਕਾ ਦੱਸਣ ਲੱਗੇ ਹਾਂ। ਦੇਖੋ, ਹਰ ਇੱਕ ਦੀ ਪਰੇਸ਼ਾਨੀ ਇੱਕੋ ਜਿਹੀ ਹੁੰਦੀ ਆ, ਭਾਵੇਂ ਕੋਈ ਕਿੱਡਾ ਹੀ ਅਮੀਰ ਆ, ਪਰੇਸ਼ਾਨੀ ਉਹਦੇ ਉੱਤੇ ਵੀ ਆਉਂਦੀ ਹੈ, ਭਾਵੇਂ ਕੋਈ ਰਜਵਾੜਾ। ਕਿਉਂ? ਜਿਹੜੀ ਪਰੇਸ਼ਾਨੀ ਆ ਉਹ ਹਰ ਲਈ ਇੱਕੋ ਜਿਹੀ ਆ। ਜਿਹੜੇ ਗ੍ਰਹਿ ਨੇ ਸਾਰਿਆਂ ਦੇ ਲਈ ਇੱਕੋ ਜਿਹੇ ਨੇ। ਜੇ ਗ੍ਰਹਿ ਚੰਗੇ ਮਾੜੇ ਇਨਸਾਨ ਤੇ ਨਾ ਆਉਣ ਤਾਂ ਤਾਂ ਸਦਾ ਇਨਸਾਨ ਦੀ ਚੜ੍ਹਾਈ ਰਹੇ। ਦੇਖਿਆ, ਮਿੰਟ ਵਿੱਚ ਦੀ ਬੰਦਾ ਕਿਤੇ ਤੇ ਕਿਤੇ ਚਲਾ ਜਾਂਦਾ, ਮਿੰਟ ਵਿੱਚ ਦੀ ਜ਼ਮੀਨ ਤੇ ਆ ਜਾਂਦਾ। ਇਹ ਸਾਰੇ ਗ੍ਰਹਿਾਂ ਦੇ ਦੋਸ਼ ਹੁੰਦੇ ਨੇ। ਮੈਂ ਤੁਹਾਨੂੰ ਸਮਝਾਉਣੀ ਹੈ ਵੀ ਇਹ ਜਿਹੜਾ ਫਿਰ ਤੁਸੀਂ ਕਹਿੰਦੇ ਜੀ ਆਹਦੇ ਵਾਸਤੇ, ਇਹਦੇ ਵਾਸਤੇ, ਮੈਂ ਜਿਹੜਾ ਅੱਜ ਤੁਹਾਨੂੰ ਟੋਟਕਾ ਦੱਸਣ ਲੱਗੀ ਹਾਂ, ਜੇ ਕਰੋਗੇ ਨਾ ਤੁਹਾਡੇ ਬਹੁਤ ਵੱਡੇ ਵੱਡੇ ਫਾਇਦੇ ਹੋਣਗੇ। ਪਹਿਲਾਂ ਤਾਂ ਪੈਸੇ ਨੂੰ ਲੈ ਕੇ ਪਰੇਸ਼ਾਨੀ ਇਹ ਤੁਹਾਡੀ ਖਤਮ ਹੋਵੇਗੀ। ਕਿਉਂ? ਰਾਹੂ ਦੇ ਹੱਥ ਪੈਸਾ ਦੇਣਾ, ਰਾਹੂ ਖਰਾਬ, ਕੇਤੂ ਖਰਾਬ, ਫਿਰ ਜੇ ਸ਼ਨੀ ਵੀ ਆ ਵੜੇ ਤਾਂ ਤਾਂ ਸਾਰਾ ਕੁਝ ਤਬਾਹੀ। ਹੁਣ ਤੁਸੀਂ ਕੀ ਕਰਨਾ, ਤੁਹਾਡੇ ਲੜਕੇ ਦੀ ਸ਼ਾਦੀ ਨਹੀਂ ਹੋ ਰਹੀ ਜਾਂ ਤੁਹਾਡਾ ਕੋਈ ਜੇਲ੍ਹ 'ਚ ਬੈਠਾ ਉਹਦੀ ਜ਼ਮਾਨਤ ਨਹੀਂ ਹੋ ਰਹੀ, ਜਾਂ ਫਿਰ ਤੁਹਾਨੂੰ ਲੱਗਦਾ ਵੀ ਉਹਨੂੰ ਬਹੁਤ ਵੱਡਾ ਜੁਰਮਾਨਾ ਪੈਣ ਵਾਲਾ, ਬਹੁਤ ਵੱਡਾ, ਜਾਂ ਫਿਰ ਤੁਹਾਡੀ ਕੰਪਨੀ ਨੂੰ ਬਹੁਤ ਵੱਡਾ ਲਾਸ ਹੋਣਾ, ਬਹੁਤ ਵੱਡਾ ਘਾਟਾ ਪੈਣ ਵਾਲਾ। ਹੋਰ ਵੀ ਕਈ ਇਹੋ ਜਿਹੇ ਕੰਮ ਹੁੰਦੇ ਨੇ ਜਿਹਦੇ ਵਿੱਚ ਸਾਨੂੰ ਬਹੁਤ ਵੱਡੇ ਵੱਡੇ ਖਤਰੇ ਬਣੇ ਹੁੰਦੇ ਨੇ। ਜਾਂ ਫਿਰ ਤੁਸੀਂ ਵਾਰ-ਵਾਰ ਵੀਜ਼ਾ ਲਾਉਂਦੇ ਹੋ, ਵੀਜ਼ਾ ਨਹੀਂ ਲੱਗਦਾ, ਕੋਈ ਵੀ ਦਿੱਕਤ ਪੈ ਰਹੀ ਹੈ, ਜਾਂ ਫਿਰ ਤੁਸੀਂ ਬਾਹਰ ਗਏ ਹੋ ਤੇ ਤੁਹਾਡਾ ਕੰਮ ਨਹੀਂ ਬਣਦਾ। ਤੁਸੀਂ ਹੁਣ ਕਰਨਾ ਕੀ ਆ, ਚਾਰ ਹਰੇ ਨਾਰੀਅਲ ਪਾਣੀ ਵਾਲੇ ਲੈਣੇ ਨੇ। ਚਾਰ ਹਰੇ ਨਾਰੀਅਲ ਪਾਣੀ ਵਾਲੇ, ਸ਼ਨੀਵਾਰ ਵਾਲੇ ਦਿਨ। ਤੁਸੀਂ ਜਿਸ ਇਨਸਾਨ ਲਈ ਇਹ ਟੋਟਕਾ ਕਰਨਾ, ਉਹਦੇ ਸਿਰ ਉੱਤੋਂ ਜੀ ਉਲਟਾ ਚਾਰ ਵਾਰ ਘੁਮਾ ਕੇ, ਜਿਹੜਾ ਸਾਂਢ ਹੁੰਦਾ ਜਿਹਨੂੰ ਢੱਠਾ ਵੀ ਕਹਿੰਦੇ ਨੇ, ਸ਼ਹਿਰਾਂ 'ਚ ਤਾਂ ਆਮ ਹੀ ਮਿਲ ਜਾਂਦੇ ਨੇ, ਅੱਜ ਕੱਲ੍ਹ ਤਾਂ ਵੈਸੇ ਪਿੰਡਾਂ 'ਚ ਵੀ ਫਿਰਦੇ ਨੇ। ਚੱਲ ਜੇ ਪਿੰਡ ਦੀ ਮੁਸ਼ਕਲ ਕੋਈ ਨਾਲ ਲੱਗਦਾ ਸ਼ਹਿਰ ਹੋਊਗਾ, ਉੱਥੇ ਇਹਨੂੰ ਜਿਹੜਾ ਢੱਠੇ ਨੂੰ ਚਾਰਨੇ ਨੇ, ਖਵਾਉਣੇ ਨੇ, ਉਹਨੂੰ ਕੋਲ ਖੜ੍ਹ ਕੇ ਨਿਗਾਹ ਨਾਲ ਖਵਾ ਦਿਓ, ਹੋਰ ਨਾ ਤੁਸੀਂ ਰੱਖਿਆ ਉਹ ਤੇ ਅਗਲਾ ਕੋਈ ਚੱਕ ਕੇ ਭੱਜ ਜਾਵੇ ਉੱਥੋਂ। ਕਿਉਂ ਢੱਠੇ ਕੁਝ ਕਹਿੰਦੇ ਨਹੀਂ ਜ਼ਿਆਦਾ ਹੁੰਦੇ। ਕੋਈ ਢੱਠਾ ਜਿਹੜਾ ਖੂਨੀ ਹੁੰਦਾ, ਜਿਹੜਾ ਇਨਸਾਨਾਂ ਦੇ ਮਗਰ ਪੈਂਦਾ ਭੱਜਦਾ, ਜ਼ਿਆਦਾ ਤਾਂ ਇਹ ਬਹੁਤ ਸ਼ਰੀਫ ਹੁੰਦੇ ਨੇ। ਜਿਹੜਾ ਢੱਠੇ ਦੇ ਨਾਲ ਤੁਸੀਂ ਇਹ ਕੰਮ ਕਰਤਾ, ਜਿਹੜਾ ਰਾਹੂ ਆ ਉਹ ਬਹੁਤ ਚੱਲਦਾ ਹੈ, ਤੁਹਾਡੇ ਕੰਮ ਬਣਨੇ ਹੀ ਬਣਨੇ ਨੇ। ਤੁਸੀਂ ਹੁਣ ਖਵਾਉਣੇ ਕਿਵੇਂ ਨੇ? ਹੁਣ ਉਹਦੇ ਉੱਤੇ ਹਰਾ ਹਰਾ ਲੱਗਿਆ ਹੁੰਦਾ ਬਾਲ ਜੀ, ਉਹ ਸਾਰੇ ਜਿਹਤੋਂ ਲਵੋਗੇ ਉਹ ਤੋਂ ਲਹਾ ਲਿਓ। 10-20 ਰੁਪਈਏ ਭਾਈ, 50 ਲੈ ਲਓ, ਵਾਧਾ ਲਾ ਲਓ, ਉਹਨੂੰ ਦੇ ਕੇ ਇੱਕ ਵਾਰੀ ਉਹ ਕਰਨਾ ਇਹ ਕੰਮ, ਲਹਾ ਕੇ ਢੱਠੇ ਨੂੰ ਖਵਾ ਦਿਓ। ਇਹਦੇ ਨਾਲ ਹੀ ਤੁਸੀਂ ਇੱਕ ਹੋਰ ਕੰਮ ਕਰ ਲਓ।
ਜਿਵੇਂ ਤੁਹਾਡਾ ਵੀਜ਼ਾ ਵਾਰ-ਵਾਰ ਰਿਜੈਕਟ ਹੁੰਦਾ, ਵੀਜ਼ਾ ਨਹੀਂ ਲੱਗਦਾ, ਜੇ ਵੀਜ਼ਾ ਲੱਗ ਗਿਆ, ਬਾਹਰ ਚਲੇ ਗਏ, ਉੱਧਰ ਕੋਈ ਕੰਮ ਧੰਦਾ ਨਹੀਂ ਮਿਲਦਾ, ਬੁਰੇ ਹਾਲ ਨੇ ਲੋਕਾਂ ਦੇ। ਤੁਸੀਂ ਕੀ ਕਰਨਾ, ਇੱਕ ਤਾਂਬੇ ਦੀ ਗੜਵੀ ਲੈ ਲੈਣੀ ਆ। ਤਾਂਬੇ ਦੀ ਗੜਵੀ ਭਾਵੇਂ ਛੋਟੀ ਹੋਵੇ ਜਾਂ ਵੱਡੀ ਹੋਵੇ, ਜਿੰਨਾ ਉਹਦਾ ਹਿੱਸਾ, ਉਦੋਂ ਅੱਧੇ ਹਿੱਸੇ 'ਚ ਸੁੱਕੀ ਹਲਦੀ ਭਰ ਲੈਣੀ ਆ। ਉਹ ਅੱਧੇ ਹਿੱਸੇ 'ਚ, ਜਿਹੜਾ ਬਾਕੀ ਅੱਧਾ ਹਿੱਸਾ ਗੜਵੀ ਦਾ ਖਾਲੀ ਆ, ਉਹਦੇ ਵਿੱਚ ਤੁਸੀਂ ਬਨਸਪਤੀ ਚੌਲ ਵਧੀਆ ਸਫੈਦ ਵਾਲੇ ਭਰ ਲੈਣੇ ਆ। ਉੱਪਰ ਇੱਕ 5 ਰੁਪਏ ਦਾ ਇਹੋ ਜਿਹਾ, ਜਿਹਨੂੰ ਠੋਲੂ ਵੀ ਕਹਿੰਦੇ ਨੇ, ਛਿੱਕਾ ਵੀ ਕਹਿੰਦੇ ਨੇ, ਇਹ ਰੱਖ ਦੇਣਾ। ਹੁਣ ਰੱਖਣਾ ਕਿੱਥੇ ਤੁਸੀਂ? ਤੁਹਾਡੇ ਸਿਰ ਤੋਂ ਉੱਚਾ। ਜਿਹੜਾ ਇਨਸਾਨ ਬਾਹਰ ਗਿਆ ਹੋਇਆ, ਤੁਹਾਨੂੰ ਉਹਦੇ ਵੀ ਕੱਦ ਦਾ ਪਤਾ ਹੁੰਦਾ ਵੀ ਕਿੰਨਾ ਕੱਦ ਆ, ਉਦੋਂ ਉੱਚਾ, ਉੱਚੀ ਸੈਲਫ ਬਣੀ ਹੁੰਦੀ ਹੈ ਜਾਂ ਫਿਰ ਕੋਈ ਚੀਜ਼ ਦੀ ਆਪਾਂ ਆਰਜੀ ਵੀ ਬਣਾ ਸਕਦੇ ਹਾਂ ਥੋੜ੍ਹੇ ਦਿਨ ਲਈ, ਜਦੋਂ ਆਪਣੀ ਮਜਬੂਰੀ ਹੈ। ਜਿੰਨਾ ਚਿਰ ਵੀਜ਼ਾ ਨਹੀਂ ਆਉਂਦਾ, ਓਨਾ ਚਿਰ ਇਹ ਗੜਵੀ ਉੱਥੇ ਹੀ ਪਈ ਰਹੂਗੀ। ਜਾਂ ਫਿਰ ਤੁਹਾਡਾ ਬਾਹਰ ਗਏ ਦੋਸਤ ਮਿੱਤਰ ਨੂੰ, ਭਰਾ ਨੂੰ, ਤੁਹਾਡੇ ਧੀ ਪੁੱਤ ਨੂੰ ਕੰਮ ਨਹੀਂ ਮਿਲ ਰਿਹਾ, ਓਨਾ ਚਿਰ ਉਹ ਗੜਵੀ ਉੱਥੇ ਹੀ ਰੱਖਣੀ ਆ। ਜਦੋਂ ਕੰਮ ਬਣ ਗਿਆ, ਗੜਵੀ ਸਮੇਤ ਚੌਲ, ਹਲਦੀ, 5 ਰੁਪਈਏ ਭਗਵਾਨ ਸ਼ਿਵ ਜੀ ਦੇ ਮੰਦਿਰ 'ਚ ਮੱਥਾ ਟੇਕਣਾ। ਇਹ ਨਾ ਹੋਵੇ ਗੁਰਦੁਆਰੇ ਰੱਖਿਆ ਹੋ। ਗੁਰਦੁਆਰੇ ਦੀਆਂ ਇਹ ਚੀਜ਼ਾਂ ਦੇ ਵਿੱਚ ਲਿੰਕ ਨਹੀਂ ਹੈਗਾ ਕੋਈ ਵੀ। ਗੁਰੂ ਘਰ ਪ੍ਰਸ਼ਾਦ, ਰੁਮਾਲਾ, ਫਰੂਟ। ਦੇਖੋ, ਐਵੇਂ ਫਜ਼ੂਲ ਦੀਆਂ ਗੱਲਾਂ, ਕਿਤੇ ਦੀ ਚੀਜ਼ ਕਿਤੇ ਨਹੀਂ ਚੜ੍ਹਦੀ। ਇਹ ਦੇਖੋ, ਜਿੰਨੇ ਵੀ ਕੰਮ ਕਰਨੇ ਸ਼ਿਵਜੀ ਭਗਵਾਨ ਨੇ, ਕੁਝ ਕੰਮ ਕਰਦਾ ਕ੍ਰਿਸ਼ਨ ਭਗਵਾਨ, ਸਾਡਾ ਗੁਰੂ ਗ੍ਰੰਥ ਸਾਹਿਬ ਦਿੰਦਾ ਸਾਨੂੰ ਮੁਕਤੀ। ਪਹਿਲਾਂ ਤਾਂ ਇਹ ਗੱਲਾਂ ਦੀ ਸਾਨੂੰ ਸਮਝ ਆਉਣੀ ਚਾਹੀਦੀ ਹੈ। ਅਗਰ ਅਸੀਂ ਓਨੀ ਭਗਤੀ ਕਰਦੇ ਹਾਂ ਤਾਂ ਕਿਤੇ ਜਾ ਕੇ ਸਾਡਾ ਕੀ ਕਹਿਣਾ ਕੋਈ ਕੰਮ ਬਣ ਗਿਆ। ਇਹ ਮੁਕਤੀ ਦਾ ਦਰਵਾਜ਼ਾ। ਪਹਿਲਾਂ ਤਾਂ ਸਾਨੂੰ ਗੱਲਾਂ ਦੀ ਸਮਝ ਆਉਣੀ ਚਾਹੀਦੀ ਹੈ। ਇਹ ਜਿਹੜੇ ਟੋਟਕੇ ਨੇ, ਇਹ ਕਿਸੇ ਦੇ ਜਾਂ ਮੇਰੇ ਜਾਂ ਤੇਰੇ ਕਿਸੇ ਦੇ ਘਰ ਦੇ ਨਹੀਂਗੇ। ਇਹ ਪੁਰਾਤਨ ਚੱਲੇ ਆਏ ਨੇ, ਇਹ ਸੰਸਕ੍ਰਿਤ ਆ। ਕੋਈ ਇਹ ਨਹੀਂ ਹੈ ਕਿ ਵੀ ਅੱਜ ਦੇ ਬਣੇ ਨੇ। ਪਿੱਛੇ ਵੀ ਬੁੜੀਆਂ ਇਹੋ ਜਿਹੇ ਕੰਮ ਕਰਦੀਆਂ ਸੀ, ਇਹ ਆਮ ਹੀ ਲੋਕ ਕਰਦੇ ਸੀ। ਹੁਣ ਲੋਕੀ ਇਹਨਾਂ ਕੰਮਾਂ ਤੋਂ ਨਫ਼ਰਤ ਵੱਟਣ ਲੱਗੇ, ਪਾਸਾ ਵੱਟ ਕੇ ਨਿਕਲਦੇ ਨੇ ਇੱਕ ਦੂਜੇ ਤੋਂ। ਹਾਂ, ਤੁਸੀਂ ਇਹ ਗੜਵੀ ਉੱਥੇ ਰੱਖ ਕੇ ਆਉਣੀ ਆ, ਕੰਮ ਬਣੇ ਤੋਂ ਬਾਅਦ ਚੜ੍ਹਾਉਣੀ ਆ। ਬੱਚੇ ਨੂੰ ਤੁਹਾਡੇ ਨੂੰ ਕੰਮ ਮਿਲ ਗਿਆ, ਤੁਸੀਂ ਇਹ ਮੰਦਿਰ 'ਚ ਗੜਵੀ ਦਾ ਮੱਥਾ ਟੇਕਣ, ਸ਼ਿਵ ਜੀ ਦਾ ਹੋਵੇ ਮੰਦਿਰ। ਹੁਣ ਤੁਸੀਂ ਜਿਹੜਾ ਇਹ ਨਾ ਲਾਲਚ ਕਰਿਓ ਵੀ ਅਸੀਂ ਗੜਵੀ ਵਾਪਸ ਲਈਏ, ਉੱਥੇ ਸਮਾਨ ਢੇਰੀ ਕਰ ਆਈਏ। ਸਮਾਨ ਨਹੀਂ ਢੇਰੀ ਕਰਨੀ। ਇੱਕ ਨਹੀਂ, ਤੁਸੀਂ ਵੀਜ਼ਾ ਲੱਗ ਗਿਆ ਤੁਹਾਡਾ, ਗੜਵੀ ਚੱਕੋ, ਮੰਦਿਰ 'ਚ ਮੱਥਾ ਟੇਕ ਆਓ, ਪਰ ਗੜਵੀ ਦਾ ਲਾਲਚ ਨਾ ਕਰਿਓ। ਗੜਵੀ ਉੱਥੇ ਹੀ ਛੱਡ ਕੇ ਆਉਣੀ ਆ। ਤੁਹਾਡਾ ਵੀਜ਼ਾ ਵੀ ਲੱਗੂਗਾ, ਤੁਹਾਨੂੰ ਉੱਧਰ ਵੀ ਤਰੱਕੀ ਪਊਗੀ, ਕੰਮ ਵੀ ਮਿਲੂਗਾ, ਵਧੀਆ ਆਪਦੀ ਐਸ਼ ਵੀ ਕਰੋਗੇ। ਛੋਟੇ ਛੋਟੇ ਕੰਮ ਨੇ, ਕਰਨੇ ਤੁਸੀਂ ਨਹੀਂ, ਦੱਸਦੀ ਮੈਂ। ਇੰਨੇ ਇੰਨੇ ਕੁ ਕੰਮਾਂ ਨਾਲ ਹੀ ਬਹੁਤ ਵੱਡੇ ਵੱਡੇ ਫਾਇਦੇ ਹੁੰਦੇ ਨੇ ਲੋਕਾਂ ਦੇ। ਮੈਂ ਸਟੇਟਸ ਲਾਉਂਦੀ ਹਾਂ ਰੋਜ਼ ਡੇਲੀ ਫੇਸਬੁੱਕ ਤੇ ਮੈਂ, ਪਰ YouTube ਤੇ ਉਦੋਂ ਪਾਉਂਦੀ ਹਾਂ ਵੀਡੀਓ ਜਦੋਂ ਮੈਨੂੰ ਉੱਧਰੋਂ ਕੋਈ ਰਿਜ਼ਲਟ ਅੱਛਾ ਮਿਲ ਜਾਂਦਾ, ਵਧੀਆ ਮਿਲ ਜਾਂਦਾ, ਫਿਰ ਮੈਂ YouTube ਤੇ ਉਹ ਵੀਡੀਓ।